ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਸ਼ੂਟ ਕਰਨ ਜਾ ਰਹੇ ਹਾਂ ਸਿਮਰਨ ਦਾ ਵਿਆਹ, ਪ੍ਰੀ ਵੈਡਿੰਗ। ਅੱਜ ਵਿਆਹ ਦੀ ਸ਼ੁਰੂਆਤ ਹੋ ਗਈ ਹੈ ਨਾ, ਹਨਾ ਅਮਰਤ?
ਸ਼ੁਰੂਆਤ ਹੋਈ ਵਿਆਹ ਦੀ ਅੱਜ।
ਹਾਂ, ਹੋਈ ਗਈ।
ਪਹਿਲਾ ਦਿਨ ਆ। ਲਾਲ ਹਵੇਲੀ ਨਾਭੇ ਨੂੰ ਜਾ ਰਹੇ ਹਾਂ ਜੀ। ਧੁੰਦ ਪੂਰੀ ਪਈ ਵੀ ਹੈ, ਚੈੱਕ ਕਰੋ।
ਬਸ ਇੰਨਾ ਛੋੜ ਦੇ ਲਾ, ਬਾਕੀ ਤੂੰ ਲੈ।
ਹਾਂਜੀ, ਕੀ ਹਾਲ ਚਾਲ? ਆਪਾਂ ਪਹੁੰਚ ਗਏ ਲਾਲ ਹਵੇਲੀ ਨਾਭਾ। ਐਂਟਰੀ ਅਸੀਂ ਇਹ ਮੈਂ ਪੁੱਠੇ ਪਾਸੇ ਦਿਖਾਤੀ, ਦੂਜੇ ਪਾਸੇ ਐਂਟਰੀ ਤੇ ਇਹਦੀ। ਇੱਥੋਂ ਆਉਂਦਾ ਹੁੰਦਾ Sidhu moosewala ਨਿਕਲਦਾ ਹੁੰਦਾ ਜਦ ਗਾਣਾ ਗਾਉਂਦੇ ਆ ਬਾਈ ਬਾਈ ਕਹਿੰਦੀ ਦੁਨੀਆ। ਇਸ ਕਰਕੇ ਲਾਲ ਹਵੇਲੀ ਬਹੁਤ ਮਸ਼ਹੂਰ ਹੈ ਪ੍ਰੀ ਵੈਡਿੰਗਾਂ ਵਾਸਤੇ। ਇੱਥੇ ਚੱਲੂ ਲਾਲ ਹਵੇਲੀ 'ਚ ਅੱਜ ਸ਼ੂਟ ਸਿਮਰਨ ਤੇ ਸੰਦੀਪ ਦਾ। ਇੱਧਰ ਤਿਆਰੀਆਂ ਹੋਈ ਜਾਂਦੀਆਂ, ਆ ਗਏ ਉੱਥੋਂ ਤਿਆਰ ਤਿਉਰ ਹੋਈ ਜਾਂਦੇ ਆ।
ਇੱਧਰ ਚਾਹ ਵਾਲਾ ਕੰਮ ਲੱਗੇ ਹੋਏ ਨਾਲ।
ਵਾਲ ਵਾਹੋ, ਦਾੜੀਆਂ ਮੁੱਛਾਂ ਸੈੱਟ ਕਰਕੇ, ਪੱਗਾਂ ਪੁੱਗਾਂ, ਫਿਰ ਇੱਧਰ ਚਾਹ ਪੀਓ, ਫੇਰ ਚੱਲੋ ਸ਼ੂਟ ਤੇ। ਉੱਧਰ ਸ਼ੂਟ ਹੋਊਗਾ। ਸੈਬੂ ਆ ਗਿਆ, ਸੈਬੂ ਪਟਿਆਲੇ ਤੋਂ ਆਇਆ ਬਾਈ ਅੱਜ ਓਏ ਦੇਖਣ ਆਪਣੇ ਚਾਚੂ ਦਾ ਸ਼ੂਟ।
ਲੈ ਵੀ ਇਹ ਗਾਣੇ ਚ ਉਲਝੇ ਹੋਏ ਹੁਣ,
ਪਤਾ ਕਿੱਦਾਂ ਹੀ ਅਟੈਚ ਦਾ ਇਦਾਂ ਹੈ ਵੀ ਮਤਲਬ ਨਵਾਂ ਗਾਣਾ ਹੈ।
ਇਹਨਾਂ ਨੂੰ ਗਾਣਾ ਨਹੀਂ ਸਮਝ ਲੱਗ ਰਿਹਾ ਕਿਹੜਾ ਲੱਗਣਾ ਹੈ।
ਉਹ ਕਿਸੇ ਹੋਰ ਤੇ ਲਾ ਲਿਓ।
ਸਾਰਿਆਂ ਦੇ ਲੱਗਿਆ ਹੁੰਦਾ ਇਹ, ਮੈਂ ਗੱਲ ਅਸੀਂ ਬਹਿ ਕੇ ਆਹੀ ਗੱਲ ਕਹੀ।
ਇਹ ਮੁੰਡਾ ਕਹਿੰਦਾ ਮੈਂ ਅਟੈਚ ਗਾਣਾ ਲਾਣਾ ਹੈ।
ਬਸ ਸੋਹਣੇ ਅਟੈਚ ਤਾਂ ਰਸ਼ਪਾਲ ਸੋਹਣੇ ਦਾ ਰਸ਼ਪਾਲ ਫਿਰ ਪਹਿਲਾਂ ਹੀ ਕਰਿਆ ਤਾਂ।
ਚਲੋ ਠੀਕ ਹੈ, ਜਿੱਦਾਂ ਮਰਜ਼ੀ ਲਾ ਲਓ।
ਮੇਰੀ ਸਲਾਹ ਹੈ ਵੀ ਆਹ ਗਾਣਾ ਲੱਗੂਗਾ,
ਚਲੋ ਫਿਰ ਸੋਹਣੇ ਲੱਗਦੇ ਹੀ ਲਾ ਦਿਓ।
ਲਾ ਦੇ ਤਾਂ
6 ਫੁੱਟ 5 ਫੁੱਟ 11।
ਸਿੱਧੂ ਦਾ ਲਾਉਣਾ ਇੱਕ ਬਸ ਮੈਂ। ਚਲੋ।
ਇੱਧਰ ਸਿਮਰਨ ਦਾ ਲੱਗਿਆ ਪ੍ਰੀ ਵੈਡਿੰਗ ਸ਼ੂਟ ਹੋਣ, ਬੰਦਾ ਖੁਸ਼ ਆ ਪੂਰਾ ਐ ਐ। ਇੱਧਰ ਬਾਈ ਭਾਬੀ ਜਾਨ, ਇੱਧਰ ਖੜਿਆ ਡਾਕਟਰ ਸਾਹਿਬ ਅਮਰਤ ਜੀ। ਹੈਂ ਮਾਹੌਲ ਬਣਿਆ ਵਾ ਪੂਰਾ। ਇੱਧਰ ਗੱਡੀਆਂ ਹੀ ਗੱਡੀਆਂ, ਪਾਰਕਿੰਗ। ਲਾਲ ਹਵੇਲੀ ਆ ਬਈ ਇਹ, ਲਾਲ ਹਵੇਲੀ ਨਾਭਾ। ਪੂਰਾ ਗੁੱਚੀ 'ਚ ਮਾਹੌਲ ਬਣਿਆ ਵਾ ਉਰੇ। ਲੈ ਮਨੀ ਕਹਿੰਦਾ ਸੈਲਫੀ ਲੈਣੀ ਆ ਡਾਕਟਰ ਸਾਹਿਬ ਨਾਲ ਪਿੱਛੇ ਬਾਈ। ਲੈ ਉੱਧਰ ਪ੍ਰੀ ਵੈਡਿੰਗ ਵਾਲੇ ਵੀ ਆ ਗਏ ਪਿੱਛੇ। ਆਹ ਦੇਖੋ ਤਾਂ ਸਹੀ, ਐ ਫੋਟੋਗ੍ਰਾਫਰ ਪੂਰਾ ਮਾਹੌਲ ਬਣਾਉਂਦੇ ਆ। ਸ਼ੂਟ ਦੇਖੋ, ਆਹ ਚੱਕ ਸੀਨ ਬਹੁਤ ਵਧੀਆ। ਪਰ ਜਦ ਤੁਸੀਂ ਪ੍ਰੀ ਵੈਡਿੰਗ ਦੇਖੋਗੇ ਉੱਥੇ, ਉਹਦੇ ਵਿੱਚ ਪੂਰਾ ਮਾਹੌਲ ਬਣਿਆ ਵਾ ਹੋਊਗਾ। ਬਾਈ ਕਹਿੰਦੇ ਪੱਗ ਦਾ ਰੰਗ ਚੇਂਜ ਕਰੋ। ਹੁਣ ਬਾਈ ਸਿਮਰਨ ਲੱਗਿਆ ਰੰਗ ਚੇਂਜ ਕਰਨ, ਕਹਿੰਦੇ ਪੁਣੀਆਂ ਹੋਈ ਜਾਂਦੀਆਂ। ਹੁਣ ਲਿਆਂਦਾ ਇਹ ਨਵਾਂ ਰੰਗ, ਇਹ ਬੰਨ੍ਹ ਕੇ ਸ਼ੂਟ ਚੱਲੂਗਾ ਫਿਰ। ਸਾਹਿਬ ਪਤਾ ਨਹੀਂ ਕੀ ਲੱਭੀ ਜਾਂਦਾ ਥੱਲੇ। ਬਣ ਗਈ, ਬਣ ਗਈ ਗੱਲ ਗੁੱਚੀ ਜੈਨ। ਸਾਹਿਬ ਕਹਿੰਦਾ ਮੈਨੂੰ ਫੜਾ ਦਿਓ, ਇੱਧਰੋਂ ਮੈਂ ਕਰਾਉਂਦਾ। ਪਰ ਪਾਪਾ ਉਹਦਾ ਕਹਿੰਦਾ ਨਾ ਬਾਈ ਨਾ। ਆਹ ਗੱਡਾ ਜਿਹਾ ਵੀ ਫਿਰਦਾ ਉਰੇ ਭਾਈ ਲਾਲ ਹਵੇਲੀ 'ਚ, ਨਾਭੇ ਵਾਲੀ 'ਚ ਕਹਿੰਦੇ ਇਹਦੇ ਉੱਪਰ ਵੀ ਸ਼ੂਟ ਹੁੰਦੇ ਆ ਫਿਰ ਐਵੇਂ। ਆਹ ਦੇਖੋ ਬਣ ਗਈ ਕਿ ਨਾ ਗੱਲ ਗੁੱਚੀ 'ਚ। ਐਂ ਐਂ ਜਿਵੇਂ ਨਹੀਂ ਉਹ ਪਾਕਿਸਤਾਨ 'ਚ ਫਿਰਦੇ ਹੁੰਦੇ ਗੇੜੇ ਦਿੰਦੇ ਬੰਦੇ, ਐਂ ਫਿਰਦੇ ਆ।
ਹੂੰ।
ਵਧੀਆ ਲੱਗ ਰਿਹਾ।
ਇੱਧਰ ਬੰਦੇ ਨਵੇਂ ਕੱਪੜੇ, ਨਵੀਆਂ ਵਰਦੀਆਂ ਪਾ ਕੇ ਸ਼ੂਟ ਵਾਸਤੇ ਤਿਆਰ ਹੋ ਕੇ ਖੜ੍ਹ ਗਏ, ਕਹਿੰਦੇ ਆਉਣ ਦੋ ਬਾਈ ਓਏ। ਐਂ ਗੱਲਬਾਤ ਆ, ਫੋਟੋਗ੍ਰਾਫਰ ਤਿਆਰ। ਲਾਲ ਹਵੇਲੀ ਦਾ ਮਾਹੌਲ ਹੀ ਬੜਾ ਵਧੀਆ ਹੈ।
ਇੱਧਰ ਤਿਆਰ ਚੱਲ ਰਿਹਾ ਹੈ। ਇਹ ਡਾਕਟਰ ਸਾਹਿਬ ਬਹੁਤ ਵਧੀਆ ਜੀ। ਆ ਲਓ ਜੀ, ਇਹ ਵੀ ਅਲੱਗ-ਅਲੱਗ ਸੈਟਾਂ ਤੋਂ ਬੰਦੇ ਪਹੁੰਚੇ ਹੋਏ ਆ। ਇਹ ਆ ਜਾ, ਆ ਜਾ, ਆ ਜਾ ਸੇਬੀ ਆ ਜਾ। ਇੱਧਰ ਤਿਆਰੀ ਚੱਲ ਰਹੀ ਹੈ। ਆ ਲਓ, ਮੁੰਡਾ ਖੁੰਡਾ ਮੰਗਦਾ ਹੈ। ਆ ਲਓ ਜੀ, ਖੁੰਡਾ ਦੇਤਾ ਮੁੰਡੇ ਨੂੰ। ਸੇਬੀ ਆ ਜਾਓ, ਸੇਬੀ ਆ ਜਾਓ।
ਇੱਧਰ ਸੇਰੋ ਸੇਰੀ ਹੋਇਆ ਪਿਆ ਕੰਮ, ਸਿਹਰਾ ਲੱਗਿਆ ਲਾਉਣ ਬਾਈ। ਸਿਹਰੇ ਵਾਲਾ ਕੋਈ ਸ਼ੂਟ ਆ, ਗਾਣਾ ਜਿਹੜਾ ਲਾਉਣਾ, ਦੇਖਦੇ ਆ ਕੀ ਬਣਦਾ। ਸਿਹਰਾ ਲਾਤਾ ਲੋਕਾਂ ਨੂੰ, ਹਰੇਕ ਬੰਦੇ ਨੂੰ ਇੱਕ ਵਾਰੀ ਸਿਹਰਾ ਲੱਗਦਾ, ਬਾਈ ਨੂੰ ਦੋ ਵਾਰੀ ਲੱਗਿਆ। ਐਂ ਗੱਡੀ 'ਚ ਬਿਠਾ ਕੇ ਕਹਿੰਦੇ ਬਰਾਤ ਆ ਗਈ, ਹੁਣ ਬਰਾਤ ਆ ਗਈ ਬਰਾਤ, ਹੁਣ ਉਤਾਰਨਗੇ ਬਾਈ ਨੂੰ ਥੱਲੇ। ਹਾਂਜੀ ਕਿਵੇਂ ਹੋ? ਖੁਸ਼ੇ ਬਹੁਤ ਹੈ।
ਬਸ ਬਾਲਾ ਰਹਿ
ਸਰਬਾਲਾ ਰਹਿ ਗਿਆ ਬਾਈ ਕਹਿੰਦੇ, ਪਰ ਉਹਨੂੰ ਲੈ ਕੇ ਨਹੀਂ ਗਏ ਬੰਦੇ, ਛੱਡ ਗਏ ਇੱਥੇ ਹੀ। ਬਹੁਤ ਮਿਹਨਤ ਹੁੰਦੀ ਹੈ ਯਾਰ ਫੋਟੋਗ੍ਰਾਫਰਾਂ ਦੀ ਵਿਚਾਰਿਆਂ ਦੀ, ਜ਼ੋਰ ਲੱਗਦਾ ਪੂਰਾ ਫੁੱਲ। ਐਂ ਗੱਲਬਾਤ ਆ। ਮਨੀ ਆ ਗਿਆ ਨਾਲ ਬਰਾਤ ਦੇ। ਬਰਾਤ ਆ ਗਈ ਓਏ, ਉੱਤਰ ਗਈ ਉਹ ਗੱਡੀ ਚੋਂ, ਵੈਸਟਰ ਚੋਂ। ਹਾਂ ਹਾਂ, ਪਤਾ ਨਹੀਂ ਕਿਹੜੇ ਗਾਣੇ ਪਰ ਲਾਉਣਗੇ ਬਾਈ।
ਕਹਿੰਦਾ ਗੱਲਾਂ ਮਾਰ, ਮੈਂ ਕਿਹਾ ਭੁੱਖੇ ਪੇਟ ਗੱਲਾਂ ਸੋਚਦੀ ਇਹਨਾਂ ਨੂੰ।
ਨਾਲ ਇੱਧਰ ਆਓ ਤੁਸੀਂ,
ਝੂਠ ਉਹਨਾਂ ਗੱਲ ਹੋਊਗਾ, ਜਿਵੇਂ ਵਿਆਹ ਦਾ ਨਹੀਂ ਹੁੰਦਾ ਹੁੰਦਾ ਡਿੱਟੋ ਜਮੀ ਉਵੇਂ ਹੀ ਚੱਲੀ ਜਾਂਦਾ
ਤੁਸੀਂ ਥੋੜਾ ਜਿਹਾ ਵੀਰੇ ਅੱਗੇ ਆਓ।
ਠੀਕ ਹੈ, ਠੀਕ ਹੈ ਜੀ।
ਪ੍ਰੋਸੈਸ।
ਤੁਹਾਡਾ ਮੁੱਛਾਂ ਦਾ ਸ਼ਾਟ ਲੈਣਾ, ਮੋਬਾਈਲ 'ਚ ਦੇਖਦੇ ਹੀ ਮੁੱਛ ਸੈੱਟ ਕਰਿਓ, ਠੀਕ ਆ?
ਹਾਂਜੀ ਹਾਂ।
ਹੂੰ
ਮੋਬਾਈਲ 'ਚ ਦੇਖ ਕੇ 1 2 ਸਟਾਰਟ।
ਕਦ ਕਰਨੀ?
ਹੂੰ
3 ਨੰਬਰ ਪਰ?
ਮੁੱਛਾਂ ਨੂੰ ਤਾਂ ਉਹ ਦੇਣਾ ਕਹਿੰਦੇ।
3 ਨੰਬਰ ਪਰ?
ਐਂ ਗੱਲਬਾਤ ਆ। ਫੋਟੋਗ੍ਰਾਫਰ
ਕਿੰਨੇ ਨੰਬਰ ਪਰ ਕਰਨੀ ਹੈ ਵਲੌਗ ਦਾ?
ਗੁੱਚੀ 'ਚ ਕੰਮ ਕਰ ਰਹੇ ਆ ਆਪਣਾ ਬਾਈ, ਜ਼ੋਰ ਲੱਗ ਰਿਹਾ ਪੂਰਾ ਬਾਈਆਂ ਦਾ।
ਹੁਣ ਰੁਕਿਓ ਥੋੜਾ, ਇੱਕ ਵਾਰ ਪਿੱਛੇ ਜਾਈ ਵੀਰੇ ਤੁਸੀਂ ਭਾਜੀ। ਹੁਣ
ਆਜੋ ਆਜੋ ਆਜੋ, ਅੱਗੇ ਨੂੰ ਆਜੋ। ਚੱਕ, ਇਹ ਵਿਆਹ ਵਾਲਾ ਵੀ ਵਿਆਹ ਨੂੰ ਨਹੀਂ ਹੁੰਦਾ ਸ਼ੂਟ, ਪ੍ਰੀ ਵੈਡਿੰਗ ਉਵੇਂ ਕਰ ਰਹੇ ਆ ਜਿਵੇਂ ਉਹ ਬਰਾਤ ਆਈ, ਫਿਰ ਦੂਜੇ ਤਰ੍ਹਾਂ ਗੱਲਬਾਤ। ਉਹ ਹੁਣ ਆਹ ਡੋਲੀ ਤੁਰਨ ਲੱਗੀ, ਆਹ ਦੇਖ ਕਿਉਂ, ਪਰ ਡੋਲੀ ਹੋਰ ਹਿਸਾਬ ਨਾਲ ਤੁਰੀ ਆ, ਉਹਨੂੰ ਕਹਿੰਦੇ ਅੱਗੇ ਬੈਠ, ਉਹ ਅੱਗੇ ਬਿਠਾ ਤਾ ਲੈ। ਮਨੀ ਡਰਾਈਵਰ ਆ ਗੱਡੀ ਦਾ। ਆਹ ਦੇਖ, ਐਂ ਫੋਟੋਗ੍ਰਾਫਰ ਚੱਕੀ ਖੜੇ ਆ ਆਪਣੇ ਆਪਣੇ ਹਥਿਆਰ।
ਲੈ ਜਾਓ, ਲੈ ਜਾਓ, ਲੈ ਜਾਓ।
ਐਂ ਸ਼ੂਟ ਹੋਈ ਜਾਂਦਾ। ਉਹ ਜਾ ਰਹੀ ਆ ਬਰਾਤ ਹੁਣ, ਡੋਲੀ ਰਵਾਨਾ ਹੋ ਗਈ ਕਹਿੰਦੇ। ਗੁੱਚੀ 'ਚ ਗੱਲਬਾਤ ਆ।
ਹਾਂ, ਆ ਵੀ ਚੀਜ਼ ਆ, ਪਰ ਯਾਰ ਇਹ ਚੀਜ਼ ਕਿਵੇਂ ਆਉਂਗੀ ਫਿਰ? ਉਹਦਾ ਪਿੱਛੇ ਵਾਲਾ ਪੈਰ ਤਾਂ ਜੱਟ ਮੁੱਛ ਤੋਂ ਬਿਨਾਂ ਨਹੀਂ ਜੱਚਦੇ, ਉਹ ਪਿੱਛੇ ਲੱਗਣਾ ਮੁੱਛ ਦਾ ਇਹ ਅੱਗੇ ਸੈੱਟ ਕਰੀਏ।
ਐਂ ਗੱਲਬਾਤ ਹੈ।
भाई अनु से बात नहीं करता है वो, ब्लॉक कर दिया।
ਇੱਧਰ ਲੱਗਿਆ ਸ਼ੂਟ ਹੋਣ ਦੂਜੇ ਪਾਸੇ। ਆਓ ਚੱਕ, ਐਵੇਂ ਖੜਾ ਕੇ ਬੰਦੇ ਥੱਲੋਂ ਵੀ ਸ਼ੂਟ ਕਰੀ ਜਾਂਦੇ, ਉੱਪਰੋਂ ਵੀ। ਆਹ ਲਾਲ ਹਵੇਲੀ, ਇੱਧਰ ਆਪਣੀ ਟੀਮ ਬੈਠੀ ਆ ਸਾਰੀ। ਯਾਰ ਇਹਦੀਆਂ ਚਾਰ ਕੁ ਕੰਧਾਂ ਐ, ਇਹਦੇ ਉੱਪਰ ਇੰਨੇ ਪੋਜ ਬਣਾਏ ਹੋਏ ਆ, ਜਿਵੇਂ ਆਹ ਬਣਾਇਆ ਵਾ ਗੇਟ ਦਰਵਾਜ਼ਾ ਜਾਂ ਫਿਰ ਉਹ ਅੱਗੇ ਮੈਟ ਲੱਗੇ ਹੋਏ ਆ।
मैंने ब्लॉक नहीं क्या किया आपको,
ਅਲੱਗ ਅਲੱਗ ਕਿਸਮ ਦੇ ਹੋਈ ਜਾਂਦੇ ਸ਼ੂਟ ਫਿਰ ਥਾਂ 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 ਥਾਂ।
वो खुश हो गई थी।
ਮਤਲਬ ਲੋਕੇਸ਼ਨਾਂ ਬਹੁਤ ਬਣਾਈਆਂ ਨੇ, ਇੱਕ ਕੰਧ ਉਹਦੇ ਉੱਪਰ 10 ਲੋਕੇਸ਼ਨਾਂ ਬਣਾਈਆਂ ਹੋਈਆਂ।
ਉਹਨੇ ਮੈਨੂੰ ਮੋਜੀ ਜੇ ਭੇਜੇ ਸੀਗੇ, ਪਤਾ ਨਹੀਂ।
ਨਹੀਂ ਨਹੀਂ, ਮਨੀ ਨੂੰ ਨਹੀਂ ਚੱਕਰ, ਤੁਸੀਂ ਸੀਰੀਅਸ ਜ਼ਿਆਦਾ ਲੱਗਦੇ ਆ।
ਮੈਂ ਤਾਂ ਕਿਹਾ ਤਾਂ ਭੇਜ ਦੋ,
ਉਹ ਬਾਈ ਜਿਹੜਾ ਬੰਦਾ ਕੈਮਰੇ ਦੇ ਮੂਹਰੇ ਆਉਂਦਾ ਇੱਕ ਵਾਰ ਤਾਂ ਉੱਪਰਾ ਉੱਪਰਾ
ਹੈਲੋ, ਹਾਂਜੀ ਵੀਰੇ।
मैंने तो बोला था भाई भेज दो उसे।
ਉਹਨੂੰ ਲੱਗਦਾ ਹੀ ਆ, ਐਂ ਨਾ ਕਰੋ।
ਵਧੀਆ ਜੀ, ਤੁਸੀਂ ਸੁਣਾਓ?
ਸੀਰੀਅਸ ਤਾਂ ਹੋਇਆ ਵਾ ਬੰਦਾ, ਹੋ ਜਾਂਦਾ ਹੁੰਦਾ ਕੈਮਰੇ ਮੂਹਰੇ ਖੜ੍ਹ ਕੇ। ਆਹ ਵਿਊ ਵੀ ਬੜਾ ਜ਼ਬਰਦਸਤ ਬਣਾਇਆ ਵਾ। ਇੱਕ ਆਹ ਲਾਈਟਾਂ ਪਤਾ ਨਹੀਂ ਐਂ ਕਾਹਤੇ ਕਰੀ ਜਾਂਦੇ, ਕੈਮਰੇ ਕਰਕੇ ਕਰੀ ਜਾਂਦੀਆਂ ਮੈਨੂੰ ਲੱਗਦੀ। ਆਹ ਉਹ ਦੇਖ, ਫਿਲਮਾਂ ਵਾਲਾ ਸ਼ੂਟ ਚੱਲ ਰਿਹਾ ਪੂਰਾ ਫੁੱਲ ਗੁੱਚੀ 'ਚ। ਚੈੱਕ।
ਹਾਂ, ਤੂੰ ਤਾਂ ਉਹਨਾਂ ਨੂੰ ਐਂ ਕਹਿੰਦਾ ਤੇਰੇ ਨਾਲ ਯਾਰੀ ਆ ਊਂ। ਉਹ ਯਾਰ ਮੈਂ ਠੰਡ ਲੱਗਦੀ ਮੈਨੂੰ।
ਚੱਲਦਾ ਵੀਲੌਗ ਪੂਰਾ ਐਨ ਘੈਂਟ ਘੈਂਟ, ਵਿੱਚ ਕੁੱਤੇ ਵੀ ਫਿਰੀ ਜਾਂਦੇ ਆ।
ਵਿੱਚੇ ਬੰਦੇ ਟਹਿਲਦੇ ਫਿਰੀ ਜਾਂਦੇ ਆ, ਵਿੱਚੇ ਇੱਥੇ ਕਤੀੜ, ਹਾਂ ਕਤੀੜ ਵੀ ਆਊਗੀ ਉਰੇ ਹੁਣ। ਆਹ ਚੈੱਕ।
ਆਹੋ, ਮੈਂ ਕੁਛ ਹੋਰ ਕਿਹਾ ਏ, ਹੋਰ ਕੁਛ ਕਿਹਾ ਮੈਂ?
ਇੱਧਰ ਅੰਦਰ ਦਿਖਾਉਂਦਾ ਤੁਹਾਨੂੰ ਮੈਂ, ਅੰਦਰ ਵਧੀਆ ਮਾਹੌਲ ਆ। ਆਹ ਦੇਖ ਕਿੰਨੀਆਂ ਲੋਕੇਸ਼ਨਾਂ ਅੰਦਰ ਇਹਦੇ, ਦੋ ਚਾਰ ਕੰਧਾਂ ਹੀ ਆ, ਲੋਕੇਸ਼ਨਾਂ ਹੀ ਬਹੁਤ ਅੰਦਰ, ਜਿੰਨੀਆਂ ਮਰਜ਼ੀ ਫੋਟੋ ਖਿਚਾਈ ਜਾਓ।
ਠੀਕ ਆ, ਉਹਨਾਂ ਨੇ ਮੈਡਮ ਨੂੰ ਦੇਖ ਕੇ ਗਾਉਣਾ ਬਸ।
ਆਏਂ ਦੇਖੋ, ਆਹ ਬੰਦਾ ਡਾਇਰੈਕਟਰ ਹੈ, ਇਹ ਸਮਝਾਉਂਦਾ ਪਹਿਲਾਂ ਉਹਨਾਂ ਨੂੰ।
ਤੁਸੀਂ ਜੇ ਦੇਖਣਾ ਹੋਇਆ ਤਾਂ ਇਹਨਾਂ ਨੂੰ ਦੇਖ ਲਿਓ।
ਜਿੱਧਰ ਮਰਜ਼ੀ ਦੇਖੀ ਚੱਲ ਬਾਈ, ਐ ਕੋਈ ਚੱਕਰ ਨਹੀਂ। ਆਹ ਉਹ ਦੂਜਾ ਡਾਇਰੈਕਟ ਕਰਕੇ ਜਾਂਦਾ, ਇਹ ਫਿਰ ਬਾਈ ਸ਼ੂਟ ਕਰਦਾ। ਆਹ ਨੈਪਕਿਨ ਦਾ ਪੇਪਰ ਜਿਹਾ ਲਾ ਕੇ ਉੱਪਰ ਲੈਂਜ ਥੋੜ੍ਹਾ ਜਿਹਾ ਦਿਖਾਉਣਾ, ਫਿਰ ਉਹਦੇ 'ਚ ਸ਼ੂਟ ਕਹਿੰਦੇ ਤਕੜਾ ਹੁੰਦਾ, ਪੋਜ ਬਣਾਉਣਗੇ ਕੋਈ ਬੰਦੇ ਇਹ, ਤਾਂ ਕਰਕੇ ਲੈਂਜ ਨੂੰ ਰਬੜ ਨਾਲ ਢੱਕੀ ਜਾਂਦਾ ਬਾਈ ਇਹ, ਐਵੇਂ ਬੰਨ੍ਹ ਲਿਆ, ਬਣ ਗਈ ਗੱਲ।
ਲੱਖੀ ਚੱਲੀ, ਬਹਿ ਜਾ ਵਿੱਚ, ਲੰਘ ਜਾ ਤੂੰ, ਕੋਈ ਨਾ।
ਦੀਦੀ ਹੈ, ਹਾਂ ਠੀਕ ਹੈ, Okay bye.
ਸਾਹਿਬ ਚੱਲਿਆ।
ਤੁਹਾਨੂੰ ਗੁਰੂ ਤੇਗ ਬਹਾਦਰ ਜੀ ਲਵਾਏ ਵੇ ਆ।
ਲੈ ਵੀ ਚੱਲਿਆ ਸ਼ੈਬੀ,
ਬਾਏ ਕਰ ਦੋ ਬੱਚੇ,
ਹਾਂਜੀ।
ਘੁੰਮੀ ਕਰਨ ਚੱਲਿਆ ਸ਼ੈਬੀ।
ਬਾਏ ਬਾਏ ਬੇਟਾ।
ਕਿਹੋ ਕਿਹੋ ਕਿਹੋ।
ਬਾਏ ਕਰੋ ਪੁੱਤ ਪਾਪਾ ਨੂੰ।
ਬਾਏ ਬੇਟੇ।
Okay, bye bye.
Vlog ਚੱਲਦਾ ਪੂਰਾ।
ਯਾਰ ਇੱਥੇ ਲੋਕੇਸ਼ਨਾਂ ਦੇਖੋ ਕਿੰਨੀਆਂ ਜ਼ਬਰਦਸਤ ਬਣਾਈਆਂ ਹੋਈਆਂ। ਆਹ ਤਾਂ ਬਾਹਲੀ ਐਂਡ ਹੀ ਲਾਈ ਪਈ ਹੈ ਗੱਲਬਾਤ। ਉਹ ਦੇਖੋ ਕਿੰਨੀਆਂ ਅੰਦਰ ਇਹਦੇ ਲੋਕੇਸ਼ਨ।
ਵੇਟ ਵੇਟ ਵੇਟ, ਜਦੋਂ ਵੀ ਮੱਥਾ ਟੇਕ ਵੀਰੇ ਇਹਨਾਂ ਨੂੰ ਦੇਖ।
ਉਹ ਭਾਬੀ ਦਾ ਜੀ ਕਰ ਰਿਹਾ ਘਰੇ ਜਾਣ ਨੂੰ।
ਰੁਕਿਓ, ਵਨ ਮੋਰ ਸ਼ਾਟ।
ਹਾਂ, ਲਾਲ ਹਵੇਲੀ ਨਾਭਾ, ਰਾਤ ਵਾਲੇ ਸ਼ੂਟ, ਰਾਤ ਵਾਲੇ ਸ਼ੂਟ ਜ਼ਿਆਦਾ ਵਧੀਆ ਲੱਗੀ ਜਾਂਦੇ ਮੈਨੂੰ ਲੱਗਦੀ। ਗੱਲਬਾਤ ਹੈ ਇਹਨਾਂ 'ਚ।
ਇਹਨਾਂ ਲਾ ਉੱਪਰ ਹੀ ਰੱਖ ਲਿਆ।
ਉੱਥੇ ਕਰ ਲਓ ਹੁਣ, ਕੋਈ ਨਹੀਂ ਹੈਗਾ ਪਿੱਛੇ।
ਕਿੱਥੇ ਆਇਆ?
ਇੱਧਰ ਅਰਦਾਸਾਂ ਹੀ ਦਾ ਦੌਰ ਚੱਲੀ ਜਾਂਦਾ, ਉਹ ਪਤਾ ਨਹੀਂ ਕਿਆ ਕਰਾਈ ਜਾਂਦੇ ਆ ਬੰਦੇ। ਉਹ ਵੇਖ, ਇਹ ਆਹ ਚੱਕ, ਇੱਧਰ ਦੇਖ, ਇੱਧਰ ਦੇਖ, ਫੋਟੋਗ੍ਰਾਫਰਾਂ ਨਾਲ ਉਲਝਾਏ ਪਏ ਆ ਸਵੇਰ ਦੇ ਬੰਦੇ।
ਉੱਪਰ ਦੇਖ, 1 2 3, ਮੱਥਾ ਟੇਕੋ।
ਐਂ ਐਂ ਅਰਦਾਸ ਕਰੋ ਕਹਿੰਦੇ, ਪਤਾ ਨਹੀਂ ਕਾਹਦੀ ਅਰਦਾਸ ਕਰਾਈ ਜਾਂਦੇ ਬੰਦੇ ਇਹ।
ਦੇਖੋ।
ਆਹ ਦੇਖ, ਪੂਰਾ ਜ਼ੋਰ ਲੱਗਿਆ ਹੋਇਆ ਚੋਬਰਾਂ ਦਾ ਪੂਰਾ ਫੁੱਲ।
ਓਕੇ, ਹੁਣ ਏਦਾਂ ਹੀ ਉਧਰੋਂ ਇੱਧਰ ਨੂੰ ਚੱਲਦੇ ਆਏ।
ਹਾਂ, ਹੋ ਗਿਆ ਸ਼ੂਟ ਆ ਤਾਂ ਕੰਪਲੀਟ, ਚੇਂਜ ਕਰਨਗੇ ਹੁਣ ਦੌਰ।
ਲਓ ਜੀ ਵੀ ਮੁੰਡਾ ਮੱਥਾ ਟੇਕ ਰਿਹਾ ਪੂਰਾ।
ਕਿਉਂ ਲਾਈਟਾਂ ਵਾਲੇ ਆ ਕਿਵੇਂ ਆ?
ਨਾ ਨਾ, ਵੀਲੌਗ 'ਚ ਸਭ ਕੁਝ ਨਹੀਂ ਚੱਲਦਾ ਹੁੰਦਾ।
ਬਹੁਤ ਜ਼ੋਰ ਲੱਗਿਆ ਵਾ ਬੰਦਿਆਂ, ਕੈਮਰੇ ਵਾਲਾ ਦਾ ਤਾਂ ਲੱਗਿਆ ਵੀ, ਰਿਸ਼ਤੇਦਾਰਾਂ ਵੀ ਲੱਗਿਆ ਵਾ।
ਜਵਾਕ ਵਿਚਾਰਾ ਔਖਾ ਹੋਇਆ ਵਾ, 6 ਮਹੀਨੇ ਦੀ ਗੁੱਡੀ ਹੈ ਜਿੰਦ ਕੌਰ।
ਆਹ ਦੇਖੋ, ਛੋਟੀ ਜਿਹੀ ਵਿਚਾਰੀ 6 ਮਹੀਨੇ ਦੀ ਆ ਕੁੜੀ ਆ ਜਿੰਦ ਕੌਰ, ਇਹ ਰੋਈ ਜਾਂਦੀ ਆ ਵਿਚਾਰੀ ਹੁਣ। ਇੱਧਰ ਸ਼ੂਟ ਚੱਲੀ ਜਾਂਦਾ ਆ, ਵਿੱਚ ਇੱਕ ਤੀੜ, ਉਹ ਤੇਰਾ ਬੇੜਾ ਪੈ ਜੇ ਇਹਦੇ ਸਾਲਾਂ ਦੀ ਕਤੀੜ, ਇਹ ਕਿੱਧਰ ਨੂੰ ਆ ਗਈ ਦੱਸ।
ਇਹ ਉਹ ਵਿੱਚ ਆ ਗਿਆ, ਪਿੱਛੇ ਚੀੜ ਆ ਗਿਆ ਵਿੱਚ ਸਿਮਰਨ। ਵੀਲੌਗ ਪੂਰਾ ਹੀ ਚੱਲਦਾ। ਆਹ ਦੇਖ ਸੱਚੀ, ਉੱਧਰ ਵੀ ਉਹਨਾਂ ਨੇ ਸੇਮ ਸੇਮ ਕਰਿਆ।
ਇੱਕ ਸ਼ੂਟ ਉਹ ਚੱਲੀ ਜਾਂਦਾ, ਇੱਕ ਪਿੱਛੇ ਵੀ ਉਹ ਵੀ ਦਿਖਾਉਂਦਾ।
ਪੂਰਾ ਚੱਲਦਾ ਜ਼ਬਰਦਸਤ ਕੰਮ।
ਆਹ ਦੇਖ, ਇੱਧਰ ਵੀ ਚੱਲੀ ਜਾਂਦਾ,
ਹਾਂ ਹਾਂ,
ਆ ਲੈ ਬਾਈ, ਤੈਨੂੰ ਪੂਰੀ ਬਣਾਉਣੀ ਵਿੱਚ।
ਪੂਰਾ ਗੁੱਚੀ 'ਚ ਹੋਇਆ ਪਿਆ ਕੰਮ। ਇੱਧਰ ਮਨੀ ਕਹਿੰਦਾ ਮੈਨੂੰ ਵੀ ਲੈ ਕੇ ਆਓ ਵਿੱਚ।
ਬਣਾ ਦੇ ਬਣਾ ਦੇ।
ਆਓ ਆਓ, ਇੱਧਰ ਨੂੰ ਆ ਜਾਓ ਘੁੰਮ ਕੇ। ਆਹ ਚੱਕ, ਕਿਉਂ ਹੈ ਕਿ ਨਾ ਗੱਲਬਾਤ ਬਣ ਗਿਆ, ਹੋ ਗਿਆ ਸਿਰਾ।
ਚੱਲਦਾ ਕੰਮ ਚੱਲਦਾ ਜਮੀ ਗੁੱਛੀ ਚ ਆ ਕੰਮ, ਗੁੱਛੀ ਚ, ਗੁੱਛੀ ਚ ਕੰਮ ਚੱਲਦਾ ਹੈ।
ਬਾਈ, ਇਹ ਸ਼ਾਰਟ ਤੁਸੀਂ ਆਪਣੇ ਫੋਨ 'ਚ ਰੱਖੋਗੇ ਨਾ, ਆਪਾਂ ਉਹਦੇ ਵਿੱਚ ਬਾਅਦ 'ਚੋਂ ਇੱਕ ਸੀਨ ਵੀ
ਹਾਂ ਹਾਂ।
ਆਪਣਾ ਦੂਜਾ ਆ ਗਿਆ ਮੁੰਡਾ।
ਪਾ ਦਾਂਗੇ, ਬਿਹਾਈਂਡ ਦਾ ਸੀਨ ਵੀ ਪਾ ਦਾਂਗੇ।
ਇੱਧਰ 'ਚ ਵੀ ਲਾਈਟ ਦੇ ਲੜਕੀ ਤੇ ਇੱਧਰ 'ਚ ਆ।
ਮਤਲਬ ਬਾਅਦ 'ਚੋਂ ਵੀ ਪਾ ਦਾਂਗੇ ਜਿਵੇਂ ਆਪਾਂ ਕਰਦੇ ਆ ਥੋੜ੍ਹਾ ਜਿਹਾ।
ਤਾਂ ਤੈਨੂੰ ਐਨ ਕਰਕੇ ਪਾਵਾਂਗੇ, ਟੈਨਸ਼ਨ ਨਾ ਲੈ।
ਨਹੀਂ ਨਹੀਂ, ਉੱਦਾਂ ਨਹੀਂ, ਕਲਿੱਪ ਦੇ ਦਿਓ ਮੈਨੂੰ ਥੋੜ੍ਹੇ ਜਿਹੜੇ ਜਿਵੇਂ ਆਪਾਂ ਨਾਰਮਲ ਕਰਦੇ, ਉਹ ਬਾਅਦ 'ਚੋਂ
ਹਾਂ
ਤੁਸੀਂ ਵੀ ਵੀਰੇ ਉਧਰੋਂ ਨਾ ਅੱਗ
ਲਾਸਟ ਦੇ ਵਿੱਚ ਜਿਵੇਂ ਆਪਾਂ ਬਿਹਾਈਂਡ ਦਾ ਸੀਨ ਨਹੀਂ ਕਰਦੇ ਹੁੰਦੇ, ਉਹ ਪਾ ਦਾਂਗੇ।
ਹਾਂ ਹਾਂ ਹਾਂ, ਵੀ ਬਿਹਾਈਂਡ ਦਾ ਸੀਨ।
ਤੇ ਨਾ ਫੈਟ ਪੈਣ ਦੇਈ, ਉਹ ਚੱਕ
ਹਾਂ, ਉਹ ਵੀ ਹਾਂ ਇੰਨੀ ਸਾਡੀ
ਹਾਂ,
ਕੇ ਹੱਥ ਨਾ ਲੜਕੀ ਤੇ ਬਸ ਇੱਥੇ ਰੱਖਿਓ।
ਮਿਹਨਤ ਲੱਗੀ ਆ ਚੀਜ਼ਾਂ ਬੋਲਣਾ।
ਬਸ ਬਸ ਬਸ, ਵੀਲੌਗ।
ਤੁਸੀਂ ਨਾ ਮੈਮ ਇੱਕ ਵਾਰ ਦੁਬਾਰਾ ਹੁਣ ਉਤਾਰੋ ਹੁੱਡੀ। ਹਾਂ, ਪਹਿਲਾਂ ਸੇਕੋ ਦੋਨੋਂ ਜਣੇ ਹੱਸ ਕੇ। 1 2 3, ਸਿੱਧੇ ਜਿਹੇ ਹੋ ਕੇ ਇੱਕ ਦੂਜੇ ਨੂੰ ਦੇਖੋ। ਹਾਂ, ਹੁੱਡੀ ਲਾਓ ਹੁਣ ਸਿਰ ਤੇ, ਇਹਨਾਂ ਨੂੰ ਦੇਖ ਕੇ ਇਦਾਂ।
ਹਾਂ ਹਾਂ ਹਾਂ, ਆਪਾਂ ਵਲੌਗ 'ਚ ਤਾਂ ਇਹੀ ਕੁਛ ਹੁੰਦਾ, ਪਿੱਛੇ ਆਵੇ ਨਾ ਆਵੇ। ਹੁਣ ਤਾਂ ਬਿੱਟੂ ਬਾਈ ਤੇਰੇ ਹੱਥ 'ਚ ਆ, ਨਾਮ ਤੈਨੂੰ ਦੱਸ ਦੇਣਾ ਬੰਦਿਆਂ ਦਾ, ਆਪੇ ਲਈ ਜੀ। ਲੈ ਵੀ ਕੱਪਲ ਦਿਖਾਈਏ, ਘੈਂਟ ਘੈਂਟ ਜੋੜੇ। ਆਹ ਦੇਖੋ ਪੂਰਾ ਜੋੜਾ ਜ਼ਬਰਦਸਤ, ਜੋੜੇ ਜੋੜੇ ਸਿਰੇ ਸਿਰੇ ਵਾਲੇ ਜੋੜੇ ਦਿਖਾਈਏ ਜੋੜੇ। ਧਰਮ ਦਾ ਉਸਤਾਦ, ਇਹ ਭੱਜਣਗੇ ਹੁਣ ਦੇਖੀ। ਇਹ ਲੈ ਵੀ ਮੁੰਡੇ ਲੜ ਪਏ, ਲੜ ਪਏ, ਲੜ ਪਏ, ਲੜ ਪਏ, ਲੜ ਪਏ, ਦੇਖੀ ਦੇਖੀ ਦੇਖੀ।
ਜਾਓ ਜਾਓ ਜਾਓ, ਲਾਈਟ ਪਿੱਛੇ ਰੱਖੋ, ਲਾਈਟ ਪਿੱਛੇ ਰੱਖੋ ਵੀਰੇ। ਜਾਓ ਵੀਰੇ ਜਾਓ।
ਨਾਰਮਲ ਜਿਹਾ ਹੋ ਗਏ ਬਸ, ਹੌਲੀ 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 ਭੱਜੋ, ਹੌਲੀ ਹੌਲੀ। ਆਹ ਦੇਖ ਕੀ ਕਰਤੱਵ ਕਰਾ ਰਹੇ ਇਹਨਾਂ ਤੋਂ।
ਆਹ ਬਸ ਐਂਡ ਵਾਲਾ ਸ਼ੂਟ ਲੱਗਦਾ ਮੈਨੂੰ ਬਸ, ਤਾਂ ਹੀ ਅਰਦਾਸ ਜੀ ਵਾਂਗੂ ਖੜੇ ਆ ਬੰਦੇ। ਇਹ ਬਸ ਐਂਡ ਆ ਹੁਣ, ਇਹ ਤੋਂ ਬਾਅਦ
ਦੁਬਾਰਾ ਜੀ।
ਚਲੇ ਜਾਣਾ ਫਿਰ ਆਪਾਂ ਨੇ ਘਰ ਨੂੰ।
ਟੌਪ ਹੋਈ ਜਾਂਦਾ ਏ। ਇਹ Ranga Photography ਵਾਲੇ ਬੰਦੇ ਭਾਈ।
ਬਾਈ ਵੀ ਖੁਸ਼ ਆ ਫੋਟੋਗ੍ਰਾਫਰ।
ਵਧੀਆ ਵਧੀਆ ਸ਼ੂਟ ਕਰਾਉਣ ਲਈ ਮੁੰਡੇ ਨਾਲ ਸੰਪਰਕ ਕਰਨਾ ਆਪਾਂ।
ਨਾਲੇ ਹਾਂ ਪ੍ਰਮੋਸ਼ਨਾਂ ਚੱਲ ਰਹੀਆਂ ਬਾਈ ਤੇਰੀਆਂ, ਘਬਰਾ ਨਾ, ਕਰਾਉਂਦਾ ਤੇ ਹੋਰ ਵਿਆਹ ਕਿਸੇ ਦਾ। ਸ਼ੂਟ ਵਧੀਆ ਕਰਿਆ ਤਾ ਅੱਜ, ਗੁੱਚੀ ਜੀ ਗੱਲਬਾਤ ਤੀ।
ਐ ਵੀ ਰਾਤ ਹੋ ਗਈ।
ਰਾਤ ਦਾ ਟਾਈਮ ਹੋ ਗਿਆ ਬਹੁਤ, ਠੰਡ ਹੋ ਗਈ ਬਹੁਤ। ਸਿਮਰਨ ਪਾਈ ਫਿਰਦਾ ਕੋਟੀ, ਸੰਦੀਪ ਨੂੰ ਵਿਚਾਰੀ ਨੂੰ ਕੋਟੀ ਨਹੀਂ ਪਈ ਨਾ ਕੋਟ ਦਿੱਤਾ।
ਇੱਧਰ ਆ ਜਾ ਇੱਧਰ।
ਉਹ ਕਹਿੰਦੀ ਠੰਡ ਲੱਗਦੀ ਆ ਬਾਈ, ਛੇਤੀ ਖਤਮ ਕਰੋ ਸ਼ੂਟ ਓਏ।
ਪੂਰਾ ਚੱਲਦਾ ਵੀਲੌਗ ਬਾਈ। ਰਾਤ ਦੇ ਰਾਤ ਵਾਲੇ ਸ਼ਾਟ ਚੱਲਦੇ ਆ।
ਚਲੋ ਡਨ ਹੈ ਹੁਣ ਕੰਮ, ਚੱਲੀਏ ਫਿਰ ਘਰ ਨੂੰ ਬਾਈ।
ਭਰਜਾਈ ਨੂੰ ਲੱਗਦੀ ਠੰਡ।
ਆਪਾਂ ਨੂੰ ਕੋਈ ਠੰਡ ਨਹੀਂ ਲੱਗਦੀ, ਅਸੀਂ ਮੋਟੇ ਜੈਕਟ ਪਾ ਰੱਖੀ।
ਆ ਲੈ ਵੀ ਚੱਲੀਏ, ਜੈਕਟ ਚੱਕ ਲਈ, ਬੈਠੋ ਗੱਡੀਆਂ ਵਿੱਚ।
ਉਹ ਜੈਕਟ ਚੱਕ ਕੇ ਰੱਖ ਲਈ।
ਬੈਠੀ ਬਈ ਉਹਨਾਂ ਨੇ ਗੱਡੀ 'ਚ। ਓਕੇ ਬਾਏ ਕਰ ਦੋ ਸਾਰਿਆਂ ਨੂੰ। ਓਕੇ ਓਕੇ, ਤੇ ਤਾਂ ਬਹਿਣਾ ਵਿੱਚ। ਚਲੋ ਸੀ ਉਹਨਾਂ ਨੂੰ ਚਲਾ ਗੱਡੀ ਹੁਣ। ਓਕੇ ਬਾਏ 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 ਕਰ ਦੋ। ਆ ਵੀ ਚੱਲੇ ਮੁੰਡੇ। ਹਵੇਲੀ ਲਾਹੌਰ ਵਾਲੀ ਨੂੰ ਦੇ ਦੋ ਵਿਦਾ।
ਮਨੀ ਉਹਨਾਂ ਦੀ ਬੋਲ ਰਹਿ ਗਈ।
ਲੈ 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 ਲੈ, thank you thank you. ਆ ਲੋ ਜੀ, ਬਾਲ ਕੁੜੀ ਦੀ ਰਹਿ ਗਈ ਸੀ। ਆ ਕਰਿਓ ਭਾਜੀ, ਆ ਬਾਲ ਰਹਿ ਗਈ ਸੀ ਪਿੱਛੇ। ਓਕੇ ਬਾਏ, ਚੰਗਾ ਜੀ, ਸਤਿ ਸ਼੍ਰੀ ਅਕਾਲ। ਹੋ ਗਈ ਹੋ ਗਈ। ਲਓ ਜੀ, ਹੁਣ ਅਸੀਂ ਲੱਗੇ ਨਿਕਲਣ। ਹੋ ਗਏ, ਥਕਾਵਟ ਹੋ ਗਈ ਪੂਰੀ।
ਬਹੁਤ ਥੱਕ ਗਏ ਭਰਾ।
ਜ਼ਿਆਦਾ ਹੀ ਥੱਕ ਗਏ ਕੁਛ। ਚਲੋ ਜੀ ਚੱਲੀਏ ਫਿਰ ਘਰਾਂ ਨੂੰ।
ਤੁਹਾਨੂੰ ਪਤਾ ਹੀ ਹੈ ਕੈਮਰਾਮੈਨ ਐਵੇਂ ਥਕਾ ਦਿੰਦੇ ਹੁੰਦੇ ਆ।
ਮਨੀ, ਮੇਰਾ ਪਰਸ ਪਿੱਛੇ ਪਿਆ।
ਥੱਲੇ ਗਿਰਿਆ, ਆਪਾਂ ਦੇਖ ਲਈ ਇੱਕ ਵਾਰੀ।
ਮੈਂ
ਆ ਲੋ ਜੀ, ਚੱਲ ਰਹੇ ਆ ਅੰਗੂਰ।
ਸਿਮਰਨ।
ਰਹਿਣ ਦੇ, ਉਹਨੂੰ ਨਾ ਦੇਖਣਾ ਨਹੀਂ।
ਚਲੋ।